ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਦਿਖਾਵਾਂਗੇ ਕੁਰਾਲੀ ਮੰਡੀ ਵਿੱਚ ਝੋਟੀਆਂ ਤੇ ਮੱਝਾਂ ਦੇ ਰੇਟ ਬਾਰੇ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਅੱਜ ਮੰਡੀ ਵਿੱਚ ਪਹੁੰਚੇ ਨੇ ਬਾਈ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ, ਤੇ ਅੱਜ ਮੇਰਾ ਵੀਰ ਕੱਲੀ ਕੱਲੀ ਬਾਰੇ ਜਾਣਕਾਰੀ ਲੈਂਦੇ ਆ ਤੇ ਤੁਹਾਡੇ ਤੱਕ ਪਹੁੰਚਾਉਂਦੇ ਕੱਲੀ ਕੱਲੀ ਜਾਣਕਾਰੀ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ।
ਠੀਕ ਹੈ। ਕਿਹੜਾ ਇਲਾਕਾ ਵੀਰੇ ਆਪਣਾ ਜੀ?
ਮੁਕਤਸਰ ਜੀ।
ਠੀਕ ਹੈ ਬਾਈ ਜੀ। ਤੇ ਵੀਰੇ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ ਮੰਡੀ ਜੀ?
ਅਸੀਂ 7 ਪਸ਼ੂ ਲੈ ਕੇ ਆਏ।
ਠੀਕ ਹੈ ਬਾਈ ਜੀ। ਤੇ ਸਭ ਤੋਂ ਪਹਿਲਾਂ ਤੋਂ ਸਟਾਰਟ ਕਰੀਏ ਵੀਰੇ?
ਹਾਂਜੀ ਹਾਂਜੀ।
ਜਿਹੜੀ ਇਹ ਬਾਈ ਖੜੀ ਹੈ ਨੀਲੀ ਰਾਵੀ ਜੀ, ਇਹ ਕਿਹੜੇ ਸੂਏ ਸੂਈ ਹੈ ਜੀ?
ਇਹ ਦੂਜੇ ਸੂਏ ਹੈ ਜੀ।
ਠੀਕ ਹੈ ਬਾਈ ਜੀ।
ਮੂੰਹ ਤੋਂ ਛਿੱਗੀ ਹੈ ਜੀ।
ਮੂੰਹ ਤੋਂ ਛਿੱਗੀ ਹੈ, ਠੀਕ ਹੈ ਵੀਰੇ। ਤੇ ਵੀਰੇ ਕਿੰਨਾ ਦੁੱਧ ਹੈ ਥੱਲੇ ਜੀ?
ਦੁੱਧ ਇਹਦਾ 13 ਕਿਲੋ ਹੈ ਜੀ।
ਠੀਕ ਹੈ। ਕਿੰਨੇ ਦਿਨ ਹੋਏ ਵੀਰੇ ਸੂਈ ਨੂੰ?
ਸੂਈ ਨੂੰ ਹੋ ਗਏ 10-11 ਦਿਨ ਜੀ।
ਠੀਕ ਹੈ ਬਾਈ ਜੀ। ਤੇ ਵੀਰੇ ਤੋੜ ਦੂੰਗੇ ਥੋੜੀ ਜੀ?
ਹਾਂਜੀ, ਤੋਰ।
ਬਾਈਆਂ ਕੋਲੇ ਬਾਈ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਖੜੀਆਂ ਸਾਰੀਆਂ ਹੀ, ਚੰਗੇ ਪਸ਼ੂ ਬਾਈਆਂ ਕੋਲੇ ਸਾਰੇ ਦੇ ਸਾਰੇ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ। ਚੈੱਕ ਕਰੋ ਮੇਰਾ ਵੀਰ ਬਾਈ, ਸ਼ਾਨਦਾਰ ਕੁਆਲਿਟੀ ਹੈ, ਪੂਰੀ ਟੌਪ ਕੁਆਲਿਟੀ। ਤੇ ਮੋੜ ਮੋੜ ਲਓ ਵੀਰੇ। ਬਾਕੀ ਅਟਰ ਕੁਆਲਿਟੀ ਦੇਖੋ, ਪੂਰੇ ਨਿਖੜਵੇਂ ਥਣ ਨੇ, ਕੱਲਾ ਕੱਲਾ ਥਣ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਸਾਫ ਸੁਥਰਾ ਪਸ਼ੂ ਬਾਈ ਕੋਲੇ। ਤੇ ਚੈੱਕ ਕਰ ਸਕਦੇ ਤੁਸੀਂ ਜੀ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਥਣਾਂ ਵਿੱਚ ਚਾਰਾਂ ਵਿੱਚ ਪ੍ਰੋਪਰ ਗੈਪ ਹੈ, ਨੇੜੇ ਤੋਂ ਵੀ ਚੈੱਕ ਕਰ ਸਕਦੇ ਤੁਸੀਂ। ਦੁੱਧ ਵਾਲਾ ਪਸ਼ੂ ਬਾਈ ਜੀ, ਤੇ ਸ਼ਾਨਦਾਰ ਕੁਆਲਿਟੀ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਬਾਈ ਮਗਰ ਕੀ ਹੈ ਇਹਦੇ ਜੀ?
ਕੱਟੀ ਹੈ ਜੀ।
ਮਗਰ ਬਾਈ ਜੀ ਕੱਟੀ, ਬੜਾ ਤੋਹਫਾ ਇਹ ਵੀ, ਨੀਲੀ ਰਾਵੀ ਪਿਓਰ। ਅੱਖਾਂ ਵੀ ਚੈੱਕ ਕਰ ਸਕਦੇ, ਪ੍ਰੋਪਰ ਨਿਸ਼ਾਨ ਨੇ ਬਾਈ ਜੀ ਕੱਟੀ ਦੇ, ਤੇ ਚਾਰੇ ਪੈਰਾਂ ਤੇ ਨਿਸ਼ਾਨ ਨੇ ਬਾਈ ਜੀ। ਤੇ ਵੀਰੇ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ ਜੀ?
ਇਹਦਾ ਮੁੱਲ 1.5 ਲੱਖ ਕਰਦੇ।
ਅੱਛਾ ਜੀ, ਮਾੜਾ ਮੋਟਾ ਮਾਣ ਤਾਣ ਕਰੂੰਗਾ ਵੀਰੇ?
ਹਾਂ, ਮਾਣ ਤਾਣ ਹੋ ਜੂਗਾ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਅੱਗੇ ਇਹ ਖੜੀ ਹੈ?
ਇਹ ਪਲੂਣ ਆ ਜੀ ਕੱਟੀ।
ਅੱਛਾ, ਇਹ ਫਲੂਣ ਹੈ ਵੀਰੇ।
ਮੂੰਹ ਤੋਂ ਦੋਂਦੀ ਹੈ।
ਅੱਛਾ, ਦੋਂਦੀ ਵੀਰੇ?
ਹਾਂਜੀ।
ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ ਬਾਈ, ਇਹ ਵੀ ਬਹੁਤ ਟੌਪ ਕੁਆਲਿਟੀ ਦੀ ਕੱਟੀ ਹੈ, ਮੋਹਰਾ ਚ ਆ ਜਾਂਦੀ ਹੈ। ਇਹ ਤੋੜ ਦੂੰਗਾ ਵੀਰੇ?
ਹਾਂਜੀ, ਤੋਰ।
ਬਾਈਆਂ ਕੋਲੇ ਸਾਰੇ ਪਸ਼ੂ ਵਧੀਆ ਕੁਆਲਿਟੀ ਦੇ ਨੇ। ਚੈੱਕ ਕਰੋ ਬਾਈ, ਸਿੰਗੀਆਂ ਚੈੱਕ ਕਰੋ ਬਾਈ ਜੀ, ਪੂਰੀਆਂ ਮੇਲੇ ਵਾਲਾ ਪਸ਼ੂ ਹੈ ਜੀ। ਤੇ ਬਾਕੀ ਅਟਰ ਕੁਆਲਿਟੀ ਬਾਈ ਪੂਰੀ ਸਾਫ ਸੁਥਰੀ ਹੈ, ਚਾਰੇ ਥਣ ਪੂਰੇ ਨਿਖੜਵੇਂ ਹੈ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਝੋਟੀ, ਤੇ ਸਿੰਗ ਵਗੈਰਾ ਅਟਰ ਕੁਆਲਿਟੀ ਬਿਲਕੁਲ ਸਾਫ ਸੁਥਰੀ ਹੈ ਬਾਈ ਜੀ। ਤੇ ਪੂਰੇ ਗੁਣ ਨੇ ਬਾਈ ਚੰਗੇ ਪਸ਼ੂ ਵਾਲੇ, ਤੇ ਪੂੰਛ ਲੰਬੀ ਹੈ ਬਾਈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਸਾਫ ਸੁਥਰੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ ਤੇ ਨਿਖੜਵੇਂ ਥਣ ਨੇ ਬਾਈ ਜੀ। ਤੇ ਵੀਰੇ, ਇਹਦੇ ਮਗਰ ਕੀ ਹੈ ਜੀ?
ਮਗਰ ਇਹਦੇ ਕੱਟੀ।
ਮਗਰ ਇਹਦੇ ਬਾਈ ਮੇਲ ਕਾਫ ਹੈ। ਤੇ ਬਾਈ, ਇਹਦੇ ਦੁੱਧ ਕਿੰਨਾ ਥੱਲੇ ਵੀਰੇ ਇਹਦੇ?
ਇਹਦੇ 10 ਕਿਲੋ ਬੌਲੀ ਹੈ ਜੀ।
ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰੇ?
ਇਹਦਾ ਵੀ 1.5 ਲੱਖ ਹੀ ਹੈ।
ਠੀਕ ਹੈ ਵੀਰ। ਤੇ ਇਸ ਤੋਂ ਬਾਅਦ ਜਿਹੜੀ ਇਹ ਵੀ ਬਾਈ ਫਲੂਣੇ ਹੋਣੀ ਝੋਟੀ ਨੇ?
ਹਾਂਜੀ, ਪਲੂਣ ਖੀਰੀ ਹੈ ਜੀ।
ਠੀਕ ਹੈ। ਅੱਛਾ, ਖੀਰੀ ਹੈ ਵੀਰੇ ਹਜੇ?
ਹਾਂਜੀ।
ਠੀਕ ਹੈ ਵੀਰ। ਚੈੱਕ ਕਰੋ ਮੇਰਾ ਵੀਰ, ਸਿੰਗੀਆਂ ਸੁੰਗੀਆਂ ਬਾਈ, ਐਨ ਜ਼ਬਰਦਸਤ ਕੁਆਲਿਟੀ ਹੈ ਤੇ ਮੋਹਰਾ ਚ ਤੇ ਚੰਗਾ ਪਸ਼ੂ ਬਾਈ ਜੀ। ਕਿਹੜੇ ਏਰੀਏ ਚੋਂ ਆਈ ਬਾਈ ਇਹ?
ਇਹ ਮੁਕਤਸਰ ਸਾਹਿਬ ਜੀ।
ਠੀਕ ਹੈ ਵੀਰੇ, ਇਹ ਵੀ ਤੋਰ ਦੂੰਗਾ ਵੀਰੇ। ਚੰਗਾ ਪਸ਼ੂ ਬਾਈ, ਬਾਈ ਕੋਲੇ ਜਿੰਨੀਆਂ ਵੀ ਝੋਟੀਆਂ ਖੜੀਆਂ ਨੇ ਸਾਰੀਆਂ ਟੌਪ ਕੁਆਲਿਟੀ ਦੀਆਂ ਨੇ ਤੇ ਅਟਰ ਕੁਆਲਿਟੀ ਬਾਈ ਜੀ ਸਾਫ ਸੁਥਰੀ ਹੈ ਬਿਲਕੁਲ। ਤੇ ਚੈੱਕ ਕਰ ਸਕਦੇ ਹੋ ਜੀ, ਪਿੱਠ ਪੁੜੇ ਤੋਂ ਚੰਗੀ ਹੈ ਝੋਟੀ ਜੀ। ਬਾਕੀ ਥਣ ਪੂਰੇ ਨਿਖੜਵੇਂ ਨੇ ਕੱਲੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਚੈੱਕ ਕਰ ਸਕਦੇ ਹੋ ਨੇੜੇ ਤੋਂ ਵੀ ਜੀ। ਤੇ ਅਟਰ ਕੁਆਲਿਟੀ ਬਿਲਕੁਲ ਸਾਫ ਸੁਥਰੀ ਹੈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਮਗਰ ਇਹਦੇ ਕੀ ਹੈ ਵੀਰੇ?
ਇਹਦੇ ਕੱਟੀ ਹੈ ਜੀ।
ਅੱਛਾ, ਇਹਦੇ ਮਗਰ ਕੱਟੀ ਹੈ। ਠੀਕ ਹੈ ਵੀਰੇ। ਇਹਦਾ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਜੀ?
140।
ਅੱਛਾ, ਇੱਕ ਸਾਲ ਹੀ ਸਿਰਫ ਜੀ। ਰੇਟ ਬਾਈਆਂ ਦਾ ਬਹੁਤ ਜਾਇਜ਼ ਹੈ ਜੀ। ਪਸ਼ੂ ਸਾਰੇ ਚੰਗੇ ਬਾਈ ਜੀ। ਤੇ ਬਾਈ, ਜਿਹੜੀ ਇਹ ਝੋਟੀ ਹੈ ਜੀ ਇਹ?
ਇਹ ਦੂਜੇ ਸੂਏ ਜੀ।
ਅੱਛਾ, ਇਹ ਦੂਜੇ ਸੂਏ ਵੀਰੇ। ਇਹਦੇ ਥੱਲੇ ਮਗਰ ਕੀ ਹੈ ਵੀਰੇ?
ਕੱਟਾ ਜੀ।
ਠੀਕ ਹੈ ਬਾਈ ਜੀ। ਦੁੱਧ ਕਿੰਨਾ ਵੀਰੇ ਥੱਲੇ ਜੀ?
ਇਹਦੇ 15 ਕਿਲੋ ਹੈ।
ਠੀਕ ਹੈ ਵੀਰੇ, ਤੋਰ ਦੂੰਗਾ ਵੀਰੇ ਇਹ?
ਹਾਂਜੀ।
ਬਾਈਆਂ ਕੋਲੇ ਸਾਰੇ ਹੀ ਪਸ਼ੂ ਤੇ ਪਿੱਠ ਪੁੜੇ ਤੋਂ ਚੈੱਕ ਕਰੋ ਮੇਰਾ ਵੀਰ, ਬਹੁਤ ਵੱਡੀ ਝੋਟੀ ਹੈ ਜੀ। ਤੇ ਥਣ ਦੇਖੋ ਬਾਈ ਜੀ, ਲੰਬਾ ਥਣ ਹੈ ਤੇ ਚਾਰੇ ਥਣਾਂ ਵਿੱਚ ਬਾਈ ਪ੍ਰੋਪਰ ਗੈਪ ਹੈ। ਤੇ ਬਾਈ ਜੀ ਬਲੈਕ ਜੈਡ। ਤੇ ਬਾਕੀ ਅਟਰ ਕੁਆਲਿਟੀ ਬਾਈ ਚੈੱਕ ਕਰ ਸਕਦੇ ਤੁਸੀਂ, ਬਹੁਤ ਜ਼ਿਆਦਾ ਸਾਫ ਸੁਥਰੀ ਹੈ ਤੇ ਥਣ ਵਗੈਰਾ ਐਨ ਚੰਗਾ ਲੰਬਾ ਥਣ ਹੈ ਬਾਈ ਜੀ ਤੇ ਨਿਖੜਵਾਂ ਥਣ ਹੈ ਬਾਈ ਜੀ ਕੱਲਾ ਕੱਲਾ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਹੈ ਤੇ ਚੰਗਾ ਦੁੱਧ ਵਾਲਾ ਪਸ਼ੂ ਬਾਈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਲੰਬਾਈ ਚੌੜਾਈ ਵੀ ਬਾਈ ਜ਼ਬਰਦਸਤ ਹੈ ਜੀ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਬਹੁਤ ਜ਼ਿਆਦਾ ਸਾਫ ਸੁਥਰੀ ਬਾਈ ਅਟਰ ਕੁਆਲਿਟੀ ਚੈੱਕ ਕਰੋ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਦੁੱਧ ਵਾਲੇ ਪਸ਼ੂ ਵਾਲੇ ਪ੍ਰੋਪਰ ਗੁਣ ਨੇ। ਵੀਰੇ, ਥੱਲੇ ਦੁੱਧ ਕਿੰਨਾ ਜੀ?
ਇਹਦੇ ਵਿੱਚ 14 ਕਿਲੋ ਜੀ।
ਅੱਛਾ, 14 ਕਿਲੋ, ਠੀਕ ਹੈ ਵੀਰੇ। ਉੱਦਾਂ ਧਾਰ ਧੁਰ ਕਿਵੇਂ, ਪੋਲੀ ਪੂਰੀ ਜੀ?
ਬਾਹਲੀ ਪੋਲੀ ਚੋਣ।
ਠੀਕ ਹੈ ਵੀਰੇ। ਤੇ ਕਿੰਨਾ ਕੁ ਰੇਟ ਰੱਖਿਆ ਵੀਰੇ ਆਪਾਂ ਇਹਦਾ?
ਇਹਦਾ 2.5 ਜੀ।
ਬਸ ਜੀ। ਤੇ ਰੇਟ ਬਹੁਤ ਜਾਇਜ਼ ਰੱਖਿਆ ਬਾਈ, ਉੱਦਾਂ ਸੀਲ ਹੈ ਪੂਰਾ?
ਬਹੁਤ ਸੀਲ ਹੈ ਜੀ।
ਠੀਕ ਹੈ ਵੀਰੇ। ਤੇ ਇਹ ਵੀ ਆਪਣੀ ਵੀਰੇ?
ਇਹ ਵੀ ਆਪਣੀ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਸਾਰੇ ਹੀ ਪਸ਼ੂ ਸ਼ਾਨਦਾਰ ਨੇ ਬਾਈ ਜੀ, ਦੁੱਧ ਵਾਲੇ ਪਸ਼ੂ ਨੇ। ਤੇ ਬਾਈ ਇਹ ਵੀ ਫਲੂਣੇ ਹੋਣੀ ਹੈ ਨਾ ਜੀ? ਠੀਕ ਹੈ ਵੀਰੇ, ਚੈੱਕ ਕਰ ਸਕਦੇ ਤੁਸੀਂ ਜੀ। ਚੰਗਾ ਪਸ਼ੂ ਵੀ ਤੋੜ ਦੂੰਗਾ ਇਹਨੂੰ ਜੀ। ਚੰਗਾ ਪਸ਼ੂ ਦੁੱਧ ਵਾਲਾ ਵੀਰੇ। ਤੇ ਬਾਕੀ ਬਾਈਆਂ ਦਾ ਰੇਟ ਜਿਸ ਹਿਸਾਬ ਨਾਲ ਦੁੱਧ ਹੈ ਬਾਈ ਜੀ, ਬਹੁਤ ਜ਼ਿਆਦਾ ਜਾਇਜ਼ ਰੇਟ ਰੱਖਿਆ ਬਾਈਆਂ ਨੇ। ਪਿੱਠ ਪੁੜੇ ਤੋਂ ਬਾਈ ਝੋਟੀ ਇਹ ਵੀ ਬਹੁਤ ਚੰਗੀ ਹੈ, ਸ਼ਾਨਦਾਰ ਕੁਆਲਿਟੀ ਹੈ, ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ ਜੀ।
ਤੇ ਬਾਈ ਸਭ ਤੋਂ ਵੱਡੀ ਗੱਲ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਬਾਈ ਜੀ। ਤੇ ਸਿੰਗੀਆਂ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ। ਬਾਈ ਇਹ ਵੀ ਫਲੂਣੇ ਜੀ?
ਪਲੂਣ ਜੀ, ਪਲੂਣ।
ਠੀਕ ਹੈ।
ਦੋਂਦੀ ਆ ਮੂੰਹ।
ਅੱਛਾ, ਕਿੰਨਾ ਦੁੱਧ ਹੈ ਥੱਲੇ ਵੀਰੇ ਇਹਦੇ?
15 ਕਿਲੋ ਵੀਰੇ।
ਠੀਕ ਹੈ ਬਾਈ ਜੀ। ਧਾਰ ਧੁਰ ਪੋਲੀ ਪੂਰੀ ਜੀ?
ਜਮਾਂ ਇੱਕ ਨੰਬਰ ਜੀ।
ਠੀਕ ਹੈ ਜੀ। ਤੇ ਵੀਰੇ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਜੀ?
ਇਹਦਾ ਵੀ 2.5 ਜੀ।
ਠੀਕ ਹੈ ਬਾਈ ਜੀ। ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਤੇ ਲੰਬਾ ਚੱਲਣ ਵਾਲੇ ਪਸ਼ੂ ਬਾਈ ਜੀ ਦੁੱਧ ਵਾਲੇ। ਤੇ ਆਉਣ ਵਾਲੇ ਟਾਈਮ 'ਚ ਵੀ ਬਾਈ ਹੁਣ ਵੀ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਤੇ ਬਾਕੀ ਬਾਈ ਮੋਹਰਾ 'ਚ ਪੂਰੇ ਗੁਣ ਨੇ ਬਾਈ ਜੀ। ਚੰਗਾ ਪਸ਼ੂ ਬਾਈ ਜੀ, ਤੇ ਸਿਰਫ ਦੋਂਦੀ ਹੈ ਜੀ ਦੰਦਾਂ ਦੀ। ਤੇ ਜਿਸ ਹਿਸਾਬ ਨਾਲ ਬਾਈ ਝੋਟੀ ਦਾ ਕੱਦ ਕਾਠ ਹੈ, ਬਹੁਤ ਜ਼ਿਆਦਾ ਚੰਗਾ ਪਸ਼ੂ ਹੈ ਜੀ।
ਦੋ ਦੰਦ।
ਸਿਰਫ ਦੋ ਦੰਦ ਹੈ ਜੀ, ਦੁੱਗੀ ਹੈ ਜੀ ਦੰਦ ਦੀ। ਤੇ ਬਾਈ ਚੰਗਾ ਪਸ਼ੂ ਬਾਈ ਜੀ, ਰੇਟ ਬਾਈਆਂ ਦਾ ਬਹੁਤ ਜ਼ਿਆਦਾ ਜਾਇਜ਼ ਹੈ ਬਾਈ। ਦੂਏ ਸੂਏ ਨੂੰ ਤਾਂ ਬਹੁਤ ਚੰਗਾ ਦੁੱਧ ਕੱਢੂ ਇਹ।
17 18 ਕਿਲੋ।
17 18 ਕਿਲੋ ਆਰਾਮ ਨਾਲ ਕੱਢੂਗੀ, ਜਿਸ ਹਿਸਾਬ ਨਾਲ ਕੱਦ ਕਾਠ ਹੈ ਇਹਦਾ। ਤੇ ਚੰਗਾ ਪਸ਼ੂ ਬਾਈ ਕੋਲੇ, ਜਿੰਨੇ ਪਸ਼ੂ ਆਪਾਂ ਦਿਖਾਏ ਆ ਸਾਰੀ ਟੌਪ ਕੁਆਲਿਟੀ ਦੇ ਨੇ ਬਾਈਆਂ ਕੋਲੇ। ਤੇ ਬਾਕੀ ਰੇਟ ਬਾਈਆਂ ਦਾ ਪੂਰਾ ਜਾਇਜ਼ ਹੈ। ਤੇ ਬਾਈ ਦੁੱਧ ਵਾਲੇ ਪਸ਼ੂ ਨੇ ਸਾਰੇ ਘਰੇ ਰੱਖਣ ਵਾਲੇ ਜੀ। ਜਿੰਨੇ ਹੀ ਪਸ਼ੂ ਆਪਾਂ ਬਾਈਆਂ ਦਿਖਾਏ ਆ, ਸਾਰੇ ਸਾਫ ਸੁਥਰੇ ਪਸ਼ੂ ਨੇ ਬਾਈ ਜੀ। ਅਟਰ ਕੁਆਲਿਟੀ ਸਾਰਿਆਂ ਦੀ ਸਾਫ ਸੁਥਰੀ ਹੈ। ਤੇ ਬਾਕੀ ਬਾਈ ਜੀ ਸਾਰਿਆਂ ਦੀ ਬਾਈ ਕਹਿੰਦੇ ਆਪਣਾ ਫੁੱਲ ਗਰੰਟੀ ਵਾਲਾ ਕੰਮ ਹੈ ਬਾਈ ਜੀ। ਕਾਫੀ ਲੰਬੇ ਟਾਈਮ ਤੋਂ ਬਾਈਆਂ ਦਾ ਵਪਾਰ ਦਾ ਕੰਮ ਹੈ ਜੀ। ਤੇ ਝੋਟੀਆਂ ਬਾਈ ਸਾਰੀਆਂ ਟੌਪ ਕਲਾਸ ਨੇ। ਤੇ ਬਾਕੀ ਬਾਈ ਜੀ ਰੇਟ ਤਾਂ ਦੁੱਧ ਦੇ ਹਿਸਾਬ ਨਾਲ ਹੁੰਦਾ ਹੈ ਜੀ। ਤੇ 70 ਤੋਂ 80 ਤੱਕ ਵੀ ਮੱਝ ਮਿਲ ਜਾਂਦੀ ਹੈ ਤੇ 1.5 ਤੋਂ 2 ਤੱਕ ਹੀ ਮਿਲ ਜਾਂਦੀ ਬਾਈ। ਦੁੱਧ ਦਾ ਫਰਕ ਬਹੁਤ ਪੈ ਜਾਂਦਾ ਜੀ। ਸਾਹਮਣੇ ਨਵੀਆਂ ਝੋਟੀਆਂ ਬਾਈ ਜੀ ਪਹਿਲੇ ਸੂਏ ਨਾਲ ਕੱਢ ਰਹੀਆਂ, ਦੂਜੇ ਸੂਏ ਨੂੰ 17 18 ਲੱਖ ਆਰਾਮ ਨਾਲ ਜਾਣਗੀਆਂ ਬਾਈ ਜੀ। ਇਹ ਆਉਣ ਵਾਲੇ ਟਾਈਮ 'ਚ 4 4 5 5 ਲੱਖ ਦੀਆਂ ਹੋ ਜਾਣੀਆਂ ਬਾਈ ਜੀ। ਤੇ ਬਾਕੀ ਬਾਈ ਜੀ ਮੇਲੇ ਵਾਲੇ ਪਸ਼ੂ ਨੇ ਤੇ ਚੰਗੇ ਸ਼ਾਨਦਾਰ ਸੀਮਨ ਦੀਆਂ ਕੱਟੀਆਂ ਨੇ ਬਾਈ ਜੀ ਝੋਟੀਆਂ। ਇਹ ਸਿਰਫ ਹਜੇ ਉਮਰ ਤੋਂ ਵੀ ਇਹ ਦੁੱਗੀਆਂ ਦੁੱਗੀਆਂ ਨੇ। ਬਾਕੀ ਬਾਈ ਜੀ ਰੇਟ ਬਾਈਆਂ ਦਾ ਉਸ ਹਿਸਾਬ ਨਾਲ ਰੱਖਿਆ ਹੋਇਆ ਜਿਸ ਹਿਸਾਬ ਨਾਲ ਦੁੱਧ ਹੈ ਬਾਈ ਜੀ। ਤੇ ਬਾਕੀ ਆਪਾਂ ਬਾਈਆਂ ਦਾ ਨੰਬਰ ਪਾਵਾਂਗੇ ਵੀਡੀਓ ਵਿੱਚ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਬੋਲੋਗੇ ਜੀ?
9851 41595 ਜੀ।
ਹਾਂਜੀ। ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਇਸ ਪਿੰਡ ਕਿਹੜਾ ਪੈ ਜਾਂਦਾ ਜੀ?
ਸਾਡਾ ਵੜਿੰਗ ਪਿੰਡ ਹੈ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾਈ ਜੀ।
ਰਾਜੇ ਵੜਿੰਗ ਵਾਲਾ।
ਫਿਰ ਘਰਾਂ ਮੈਸਾਂ ਹੁੰਦੀਆਂ ਜੀ?
ਬਾਅਦ ਚੋਂ 10 15 ਝੋਟੀਆਂ।
ਫੋਨ ਕਰਕੇ ਆ ਸਕਦਾ ਮਤਲਬ ਬੰਦਾ।
ਆ ਸਕਦਾ
ਠੀਕ ਹੈ ਬਾਈ ਜੀ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਆਪਾਂ ਬਸ ਇਹ ਪੰਜ ਤੇ ਰਾਮਪੁਰਾ।
ਅੱਛਾ ਜੀ।
ਡੱਬਵਾਲੀ ਤੋਂ ਲੈਣੀ ਜਾਂਦੇ ਜੀ ਮਾਲ ਬਾਅਦ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਰਿਆਣੇ ਦਾ ਮਾਲ ਹੁੰਦਾ ਆਪਣੇ ਕੋਲ।
ਠੀਕ ਹੈ ਬਾਈ ਜੀ।
ਹਾਂਜੀ, ਘਰੇ ਹਾਂ, 10 12 ਝੋਟੀਆਂ।
ਮਤਲਬ ਘਰੇ ਹੁੰਦੇ ਅਵੇਲੇਬਲ ਪਸ਼ੂ? ਠੀਕ ਹੈ ਬਾਈ, ਕਿਸੇ ਨੇ ਆਉਣਾ ਇੱਕ ਦਿਨ ਪਹਿਲਾਂ? ਠੀਕ ਹੈ ਬਾਈ।
ਹਾਂਜੀ ਹਾਂਜੀ, ਜਦੋਂ ਮਰਜ਼ੀ ਆ ਸਕਦਾ।
ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਜੀ।
ਤੇ ਬਾਈਆਂ ਰੇਟ ਵੀ ਬਹੁਤ ਜਾਇਜ਼ ਸੀਗਾ ਜੀ। ਤੇ ਬਾਕੀ ਬਾਈ ਕਹਿੰਦਾ ਵੀ ਘਰੇ ਆ ਸਕਦਾ ਜੇ ਕੋਈ ਆਉਣਾ ਚਾਹੁੰਦਾ ਵੀਰ। ਸਾਰੇ ਪਸ਼ੂ ਟੌਪ ਕਲਾਸ ਨੇ ਬਾਈਆਂ ਕੋਲੇ ਜੀ। ਤੇ ਬਾਕੀ ਵੀਰ ਦਾ ਆਪਾਂ ਨੰਬਰ ਵੀਡੀਓ ਵਿੱਚ ਪਾ ਦਿੱਤਾ, ਜੇ ਕੋਈ ਲੈਣਾ ਚਾਹੁੰਦਾ ਹੈ ਤਾਂ ਬਾਈਆਂ ਨਾਲ ਕੰਟੈਕਟ ਕਰਕੇ ਜਾ ਸਕਦਾ ਹੈ। ਬਾਕੀ ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ। ਕੁਰਾਲੀ ਮੰਡੀ 'ਚ ਬਾਈਆਂ ਕੋਲੇ ਖੜੀ ਹੈ ਬਹੁਤ ਹੀ ਸ਼ਾਨਦਾਰ ਝੋਟੀ ਬਾਈ ਜੀ। ਤੇ ਚੈੱਕ ਕਰ ਸਕਦੇ ਤੁਸੀਂ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਬਾਈ, ਪਿੱਠ ਪੁੜਾ ਚੈੱਕ ਕਰੋ ਤੁਸੀਂ। ਤੇ ਬਾਈ ਥੋੜੀ ਤੋਰ ਦੂੰਗੇ ਤਾਂ ਹਲਾਏ ਦੋ ਬੱਚੇ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਨਿਖੜਵੇਂ ਥਣ ਨੇ ਬਾਈ ਜੀ। ਤੇ ਹਜੇ ਥੋੜੀ ਕੱਚੀ ਹੈ ਬਾਈ, ਪੁੱਛਾਂਗੇ ਬਾਈ ਨੂੰ ਕਿੰਨੇ ਕੁ ਦਿਨ ਲੈਂਦੀ ਹਜੇ ਇਹ। ਟੌਪ ਕੁਆਲਿਟੀ ਦੀ ਹੈ ਬਾਈ ਤੇ ਸਿੰਗ ਸੁੰਗ ਵਗੈਰਾ ਬਾਈ ਬਹੁਤ ਜ਼ਬਰਦਸਤ ਕੁਆਲਿਟੀ ਹੈ। ਤੇ ਬਾਕੀ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਥਣ ਪੂਰਾ ਨਿਖੜਵਾ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਹੈ ਜੀ, ਵਧੀਆ।
ਕੀ ਨਾਮ ਹੈ ਜੀ ਵੀਰੇ ਆਪਣਾ?
ਮੇਰਾ ਨਾਮ ਜੀ ਧਰਮਾ ਜੀ।
ਠੀਕ ਹੈ ਵੀਰੇ, ਕਿਹੜਾ ਪਿੰਡ ਪੈ ਜਾਂਦਾ ਵੀਰੇ ਆਪਣਾ ਜੀ?
ਆਪਣਾ ਹੀ ਭਿੰਡਰ ਪਿੰਡ ਹੈ ਜੀ, ਮੋਗੇ ਜ਼ਿਲ੍ਹੇ ਦੇ ਵਿੱਚ।
ਠੀਕ ਹੈ ਵੀਰੇ। ਠੀਕ ਹੈ, ਮੋਗੇ ਜ਼ਿਲ੍ਹੇ ਲਾਗੇ ਵੀਰੇ। ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ?
ਅੱਜ ਤਿੰਨ ਲਿਆਂਦੇ ਜੀ, ਦੋ ਵੇਚਤੇ, ਇੱਕ ਰਹਿ ਗਈ।
ਠੀਕ ਹੈ ਬਾਈ ਜੀ, ਇਹਦੇ ਕਿੰਨੇ ਕੁ ਦਿਨ ਰਹਿੰਦੇ ਬਾਈ ਹਜੇ ਸੂਣੇ ਨੂੰ?
ਇਹ ਲਊਗੀ ਇਹ ਮੇਰੇ ਹਿਸਾਬ ਨਾਲ 8-10 ਦਿਨ ਜੀ।
ਠੀਕ ਹੈ ਵੀਰੇ, ਤੇ ਕਿਹੜੇ ਸੂਏ ਸੂਣਾ ਵੀਰੇ?
ਹਾਂਜੀ।
ਨਹੀਂ, ਠੀਕ ਹੈ ਵੀਰੇ, ਕਿੰਨਾ ਮੁੱਲ ਰੱਖਿਆ ਆਪਣਾ ਵੀਰੇ ਤੇ?
ਇਹ ਦੂਜੇ ਸੂਏ ਸੂਣਾ ਜੀ। ਇਹਦਾ ਮੁੱਲ ਰੱਖਿਆ ਜੀ 180।
ਠੀਕ ਹੈ ਬਾਈ, ਦੁੱਧ ਕਿੰਨਾ ਕਰ ਜੂ ਵੀਰੇ ਇਹ?
ਤੇ 17 ਕਿਲੋ ਦੁੱਧ ਕੱਢੂਗੀ।
ਠੀਕ ਹੈ ਬਾਈ ਜੀ।
ਹਾਂ।
ਤੇ ਬਾਈ ਜੀ ਵਪਾਰ ਦਾ ਕੰਮ ਆਪਣੇ ਘਰੇ ਹੁੰਦੇ ਹੋਣੇ ਪਸ਼ੂ ਵੀਰੇ ਜੀ?
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਜੀ?
ਮੋਬਾਈਲ ਨੰਬਰ ਆਪਣਾ ਹੀ ਬੋਲਣਾ, 78374 92207।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
78374 92207।
ਹਾਂਜੀ, ਠੀਕ ਹੈ ਬਾਈ ਜੀ। ਆਪਣਾ ਨਾਮ ਕੀ ਦੱਸਿਆ ਸੀ ਵੀਰੇ?
ਮੇਰਾ ਨਾਮ ਧਰਮਾ ਜੀ, ਭਿੰਡਰ।
ਠੀਕ ਹੈ ਬਾਈ ਜੀ। ਤੇ ਮਤਲਬ ਘਰੇ ਪਸ਼ੂ ਹੁੰਦੇ ਹੀ ਨੇ ਬਾਈ? ਠੀਕ ਹੈ ਬਾਈ।
ਹਾਂਜੀ ਹਾਂ।
ਕੋਲੇ ਖੜੀਆਂ ਨੇ ਬਹੁਤ ਹੀ ਸ਼ਾਨਦਾਰ ਕੁਆਲਿਟੀ ਦੀਆਂ ਝੋਟੀਆਂ, ਤੇ ਆਪਾਂ ਪਹਿਲਾਂ ਹੀ ਬਾਈਆਂ ਦੀ ਵੀਡੀਓ ਪਾਈ ਸੀ ਕਿ ਤੁਸੀਂ ਬਹੁਤ ਮਾਣ ਦਿੱਤਾ। ਤੇ ਚੰਗੇ ਪਸ਼ੂ ਹੁੰਦੇ ਬਾਈਆਂ ਕੋਲੇ ਦੁੱਧ ਵਾਲੇ, ਤੇ ਬਾਈ ਦਾ ਰੇਟ ਬਹੁਤ ਜਾਇਜ਼ ਹੁੰਦਾ ਇੱਕ ਤਾਂ ਹੀ। ਤੇ ਅੱਜ ਵੀ ਆਪਾਂ ਬਾਈ ਕੋਲੇ ਆਏ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਠੀਕ ਹੈ ਬਾਈ ਜੀ, ਠੀਕ ਹੈ ਜੀ, ਵਧੀਆ।
ਕੀ ਨਾਮ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਹੈ ਜੱਜ ਕੱਕੜ, ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਆਪਾਂ?
ਅੱਜ 7 ਲੈ ਕੇ ਆਏ ਜੀ।
ਕੋਈ ਸੇਲ ਹੋਇਆ ਵੀਰੇ ਅਜੇ?
ਇੱਕ ਹੋਇਆ ਜੀ।
ਠੀਕ ਹੈ, ਗਾਹਕ ਹੈਗਾ ਮਤਲਬ?
ਗਾਹਕ ਥੋੜਾ ਹੀ ਹੈ, ਇੰਨਾ ਨਹੀਂ ਹੈਗਾ ਜੀ।
ਅੱਛਾ, ਉਹਨਾਂ ਨਹੀਂ ਅਜੇ। ਠੀਕ ਹੈ ਬਾਈ ਜੀ।
ਹਾਂਜੀ ਹਾਂ,
ਤੇ ਬਾਈ ਜੀ ਆਪਾਂ ਆਪ ਇਧਰੋਂ ਸਟਾਰਟ ਹੁੰਦੀ ਆਪਣੀ ਹੈ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਸਭ ਤੋਂ ਪਹਿਲਾਂ ਚੈੱਕ ਕਰੋ ਮੇਰਾ ਵੀਰ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਘੁਮਾ ਦੂੰਗੇ ਵੀਰੇ ਮਾੜਾ ਗੱਲ। ਤੇ ਚੈੱਕ ਕਰੋ ਮੇਰਾ ਵੀਰ ਪਸ਼ੂ ਬਾਈਆਂ ਕੋਲੇ ਟੌਪ ਕੁਆਲਿਟੀ ਦੀ। ਮੈਂ ਕੋਈ ਨਹੀਂ ਖੜੀ ਨਹੀਂ ਬਣਾ ਲੈਣੀ ਵੀਰ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਕੋਲ ਲਵਾਂ ਕੱਲੀ ਕੱਲੀ ਜਾਣਕਾਰੀ। ਤੇ ਅਟਰ ਕੁਆਲਿਟੀ ਬਾਈ ਜੀ ਸਾਫ ਸੁਥਰੀ ਬਿਲਕੁਲ, ਤੇ ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਸਾਫ ਸੁਥਰੀ ਹੈ ਜੀ ਅਟਰ ਕੁਆਲਿਟੀ। ਤੇ ਸਿੰਗਾਂ ਦੀ ਬਾਈ ਚੈੱਕ ਕਰ ਸਕਦੇ ਖੁੰਡੀ ਹੈ ਪੂਰੀ। ਤੇ ਮਗਰ ਹੈਗਾ ਬਾਈ ਜੀ ਮੇਲ ਕਾਫ, ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਈ ਜੀ ਕਿਹੜੇ ਸੂਏ ਸੂਈ ਇਹ ਝੋਟੀ?
ਪਹਿਲਾ ਸੂਆ ਹੈ ਜੀ, ਇਹ ਚਾਰ ਦੰਦ ਹੈ ਜੀ।
ਠੀਕ ਹੈ ਬਾਈ ਜੀ। ਅੱਛਾ, ਕਿੰਨਾ ਕੁ ਦੁੱਧ ਹੈ ਫਿਰ ਥੱਲੇ ਦੇ?
ਦੁੱਧ 11 ਕਿਲੋ ਹੈ, 6 ਦਿਨ ਦੀ ਸੂਈ ਹੈ ਜੀ।
ਅੱਛਾ, 6 ਦਿਨ ਸੂਈ ਬਾਈ।
ਹਾਂਜੀ ਹਾਂ, ਹਾਂ, ਇਹ 13 ਕਿਲੋ ਦੁੱਧ ਦੇ ਦੂ ਜੀ।
ਤੇ ਹਜੇ ਤਾਂ ਬਾਜੂ ਹੋਰ ਮਾੜਾ ਮੋਟਾ। ਠੀਕ ਹੈ ਬਾਈ ਜੀ, ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਮੁੱਲ ਤਾਂ 1.5 ਲੱਖ ਰੁਪਏ ਮੰਗਦੇ ਆ ਜੀ।
ਅੱਛਾ, ਥੋੜਾ ਬਹੁਤਾ ਮਾਣ ਤਾਣ ਕਰੂੰਗਾ ਜੀ।
ਹਾਂ, ਮਾਣ ਪੂਰਾ ਕਰ ਦਿਆਂਗੇ, ਥੋੜਾ ਨਹੀਂ ਕੋਈ।
ਠੀਕ ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਆਉਂਦੇ ਅਗਲੀ ਝੋਟੀ, ਇਹ ਵੀ ਬੜੀ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ।
ਤੇ ਪਿੱਠ ਪੁੜੇ ਤੋਂ ਚੰਗੀ ਬਾਈ ਜੀ। ਬਾਕੀ ਅਟਰ ਕੁਆਲਿਟੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਜੀ। ਦੁੱਧ ਵਾਲਾ ਪਸ਼ੂ ਬਾਈ ਚੰਗਾ। ਤੇ ਚਾਰ ਥਣਾਂ ਵੀ ਚੈੱਕ ਕਰ ਸਕਦੇ ਹੋ, ਪ੍ਰੋਪਰ ਗੈਪ ਹੈ ਜੀ। ਤੇ ਥਣ ਲੰਬਾ ਬਾਈ ਜੀ। ਤੇ ਅੱਗੇ ਤੋਂ ਵੀ ਚੈੱਕ ਕਰ ਸਕਦੇ ਹੋ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਨਿਖੜਵੇਂ ਥਣ ਨੇ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਸਭ ਤੋਂ ਵੱਡਾ ਰੋਲ ਅਟਰ ਕੁਆਲਿਟੀ ਦਾ ਹੀ ਹੁੰਦਾ ਹੈ। ਤੇ ਦੁੱਧ ਚੰਗਾ ਪਸ਼ੂ ਬਾਈ ਜੀ। ਤੇ ਸਿੰਗਾਂ ਦੀ ਬਾਈ ਜੀ ਖੁੰਡੀ ਹੈ ਤੇ ਪਿੱਠ ਪੁੜੇ ਤੇ ਚੰਗੀ ਹੈ ਬਾਈ ਜੀ। ਚੰਗਾ ਪਸ਼ੂ ਬਾਈ ਕੋਲ ਦੁੱਧ ਵਾਲਾ। ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ, ਚੈੱਕ ਕਰ ਸਕਦੇ ਹੋ ਜੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਤੇ ਬਾਈ ਜਿਹੜੀ ਆਹ ਝੋਟੀ ਹੈ, ਥੱਲੇ ਕੀ ਹਿਸਾਬ ਕਿਤਾਬ ਹੈ?
ਇਹ ਥੱਲੇ 12 ਕਿਲੋ ਦੁੱਧ ਹੈ ਜੀ, ਇਹ ਵੀ ਤਾਜ਼ੀ ਸੂਈ ਹੈ, ਇਹ ਦੂਜਾ ਸੂਆ ਜੀ।
ਠੀਕ, ਅੱਛਾ ਪਹਿਲੇ, ਅੱਛਾ ਦੂਜੇ ਸੂਏ, ਠੀਕ ਹੈ ਬਾਈ ਜੀ।
ਹਾਂਜੀ,
ਤੇ ਮਗਰ ਕੀ ਵੀਰੇ ਇਹਦੇ?
ਮਲ ਕੱਟੀ ਹੈ ਜੀ।
ਠੀਕ ਹੈ ਜੀ, ਮਗਰ ਕੱਟੀ ਚੈੱਕ ਕਰ ਸਕਦੇ ਤੁਸੀਂ ਜੀ। ਤੇ ਕਿਹੜੀ ਏਰੀਏ ਚੋਂ ਆਈ ਬਾਈ ਇਹ?
ਹਾਂਜੀ, ਏਰੀਆ ਮੁਕਤਸਰ ਏਰੀਆ ਜੀ।
ਕਿਹੜੇ ਏਰੀਏ ਚੋਂ ਆਈ ਹੈ ਜੀ ਇਹ? ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਣਾ ਲੈਣ ਦੇਣ?
ਇਹਦਾ ਵੀ 1.5 ਲੱਖ ਰੁਪਏ ਮੰਗਦੇ ਆ ਜੀ।
ਅੱਛਾ ਠੀਕ ਹੈ ਬਾਈ ਜੀ, ਮਾੜਾ ਮੋਟਾ ਮਾਣ ਤਾਂ ਚ ਵੀ ਕਰ। ਠੀਕ ਠੀਕ ਬਾਈ, ਠੀਕ ਹੈ।
ਪੂਰਾ ਕਰਾਂਗੇ ਜੀ, ਪੂਰਾ ਨਗਦ ਪੈਸੇ ਦੇਣ ਵਾਲਾ ਪੂਰਾ ਕਰਾਂਗੇ।
ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ ਬਾਈ ਜੀ। ਇਹ ਵੀ ਬਾਈ ਜੀ ਪਸ਼ੂ ਚੰਗਾ ਜੀ ਬਾਈ ਕੋਲੇ। ਅਟਰ ਕੁਆਲਿਟੀ ਚੈੱਕ ਕਰੋ ਬਾਈ, ਚਾਰੇ ਥਣਾਂ ਵਿੱਚ ਪੂਰਾ ਗੈਪ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ। ਅਟਰ ਕੁਆਲਿਟੀ ਦਾ ਮੇਨ ਮਕਸਦ ਮੁੱਲ ਜ਼ਿਆਦਾ ਹੁੰਦਾ ਜੀ, ਤੇ ਸਭ ਤੋਂ ਜ਼ਿਆਦਾ ਗੱਲ ਇਹ ਵੀ ਅਟਰ ਕੁਆਲਿਟੀ ਸਾਫ ਸੁਥਰੀ ਹੋਵੇ ਜੀ। ਤੇ ਚੈੱਕ ਕਰੋ ਬਾਈ, ਪਿੱਛੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਪੂਰੀ ਸਾਫ ਸੁਥਰੀ ਅਟਰ ਕੁਆਲਿਟੀ, ਚਾਰ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ ਜੀ। ਬਾਕੀ ਪਿੱਠ ਪੁੜੇ ਤੋਂ ਚੈੱਕ ਕਰੋ ਬਾਈ ਜੀ, ਚੰਗਾ ਪਸ਼ੂ ਬਾਈ ਦੁੱਧ ਵਾਲਾ, ਤੇ ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ। ਤੇ ਇਹਦੇ ਮਗਰ ਕੀ ਵੀਰੇ? ਇਹਦੇ ਮਗਰ ਬਾਈ ਜੀ ਕੱਟੀ, ਇਹ ਵੀ ਫੀਮੇਲ ਕਾਫ। ਤੇ ਬਾਈ ਇਹ ਕਿਹੜੇ ਸੂਏ ਸੂਈ ਹੈ?
ਇਹ ਪਹਿਲੇ ਸੂਏ, ਚਾਰ ਦੰਦ ਹੈ।
ਅੱਛਾ ਪਹਿਲ, ਠੀਕ ਹੈ ਬਈ, ਚਾਰ ਦੰਦ ਹੈ ਸਿਰਫ।
ਇਹ ਥੱਲੇ 12 ਕਿਲੋ ਦੁੱਧ ਹੈ ਜੀ,
ਠੀਕ ਹੈ, 12 ਕਿਲੋ, ਠੀਕ ਹੈ ਬਾਈ ਜੀ। ਤੇ ਪੂਰਾ ਕੰਡੇ ਵਾਲੀ ਹੈ
ਉਹ ਕਹਿਣ ਗਰੰਟੀ ਵਾਲਾ।
ਬਾਈ। ਧਾਰ ਧੁਰ ਕਿਵੇਂ ਇਹਦੀ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਸੀਲ ਸਾਊ ਪੂਰੀ ਆ।
ਠੀਕ ਹੈ ਬਾਈ ਜੀ। ਇਹ ਵੀ ਉਧਰੋਂ ਆਈ ਵੀ ਏਰੀਆ ਚੋਂ ਹੀ।
ਸਾਰਾ ਆਪਦੇ ਇਲਾਕੇ ਦਾ ਹੀ ਮਾਲ ਹੈ ਜੀ, ਸਾਡੇ ਪਿੰਡਾਂ ਚੋਂ ਖਰੀਦੀ ਦਾ।
ਠੀਕ ਹੈ, ਠੀਕ ਹੈ ਬਾਈ। ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ?
ਇਹ ਮੁੱਲ ਜਿੰਨਾ ਮਰਜ਼ੀ ਕਰੋ, 1.25 ਦੇ ਦਿਆਂਗੇ।
ਅੱਛਾ ਸਿਰਫ 1.25।
ਹਾਂ,
ਠੀਕ ਹੈ ਬਾਈ ਜੀ, ਬਹੁਤ ਜ਼ਿਆਦਾ ਜਾਇਜ਼ ਰੇਟ ਰੱਖਿਆ ਬਾਈਆਂ ਨੇ ਜੀ। ਤੇ ਚੰਗਾ ਪਸ਼ੂ ਬਾਈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ। ਇਹ ਵੀ ਬੜੀ ਟੌਪ ਕੁਆਲਿਟੀ ਦੀ ਹੈ ਤੇ ਪਿੱਠ ਪੁੜੇ ਚੰਗੀ ਬਾਈ। ਸਿੰਗਲ ਸੋਂ ਵਗੈਰਾ ਚੈੱਕ ਕਰ ਸਕਦੇ, ਪੂਰੇ ਖੁੰਡੇ ਨੇ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਮਗਰ ਹੈਗੀ ਬਾਈ ਫੀਮੇਲ ਕਾਫ ਇਹਦੇ, ਕੱਟੀ ਹੈ ਜੀ ਨਾਲ ਇਹਦੇ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਸਾਫ ਸੁਥਰੀ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਸਭ ਤੋਂ ਵੱਡੀ ਗੱਲ ਹੈ, ਬਾਈਆਂ ਕੋਲ ਜਿੰਨੀਆਂ ਵੀ ਝੋਟੀਆਂ ਦੇਖੀਆਂ ਆਪਾਂ ਨੇ, ਅਟਰ ਕੁਆਲਿਟੀ ਸਾਰੀਆਂ ਦੀ ਚੰਗੀ ਹੈ। ਤੇ ਚੈੱਕ ਕਰ ਸਕਦੇ ਤੁਸੀਂ ਜੀ, ਪਿੱਠ ਪੁੜੇ ਤੋਂ ਚੰਗੀ ਹੈ ਬਾਈ ਝੋਟੀ ਜੀ। ਅਟਰ ਕੁਆਲਿਟੀ ਚੈੱਕ ਕਰੋ ਜੀ, ਪੂਰੀ ਸਾਫ ਸੁਥਰੀ ਹੈ ਜੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਬਾਈ ਜੀ। ਤੇ ਪਿੱਠ ਪੁੜੇ ਦੀ ਚੰਗੀ ਹੈ। ਤੇ ਬਾਈ ਜੀ ਇਹ ਵੀ ਫਲੂਣੇ ਕੱਟੀ ਹੈ ਨਾ ਜੀ?
ਇਹ ਪਹਿਲੇ ਦੋ ਦੰਦ ਹੈ ਜੀ, ਪਰਸੋਂ ਸੂਈ ਹੈ, ਬੋਲੀ ਖੀਸ ਹੀ ਹੋਊ 8 ਕਿਲੋ,
ਅੱਛਾ ਦੋ ਦੰਦ ਹੈ ਜੀ। ਅੱਛਾ ਪਰਸ, ਠੀਕ ਹੈ ਬਾਈ ਜੀ, ਉਹੀ 10 11 ਬਾਰਾਂ ਜੂ ਆਰਾਮ ਨਾਲ ਜੀ।
10 ਕਿਲੋ ਦੇ ਦੂਗੀ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਇਹ ਆਪਾਂ ਮੁੱਲ ਨਹੀਂ ਕਰਨਾ, ਆਪਾਂ ਪੂਰੇ ਲੱਖ ਦੀ ਦੇ ਦਿਆਂ।
ਅੱਛਾ ਸਿਰਫ ਲੱਖ ਦੀ।
ਸਿਰਫ ਲੱਖ।
ਠੀਕ ਹੈ ਬਾਈ ਜੀ। ਤੇ ਬਾਈਆਂ ਨੇ ਬਹੁਤ ਜ਼ਿਆਦਾ ਜਾਇਜ਼ ਰੇਟ ਰੱਖਤਾ, ਸਿਰਫ ਲੱਖ ਰੁਪਏ ਬਾਈ ਕਹਿੰਦਾ ਵੀ ਦੇਣ ਲੈਣੇ ਰੱਖਿਆ ਬਾਈ ਨੇ ਰੇਟ ਪਹਿਲਾਂ ਹੀ ਪੂਰਾ ਜਾਇਜ਼ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ।
ਇਹ ਵੀ ਬਾਈ ਚੰਗੇ ਜੀ ਪਸ਼ੂ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ। ਤੇ ਚੈੱਕ ਕਰੋ ਬਾਈ, ਚਾਰ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਜਿੰਨੇ ਵੀ ਪਸ਼ੂ ਆਪਾਂ ਦਿਖਾਏ ਬਾਈਆਂ ਕੋਲੋਂ ਸਾਰੇ ਵਧੀਆ ਨੇ। ਤੇ ਸਭ ਤੋਂ ਵੱਡੀ ਗੱਲ ਹੈ ਬਈ ਅਟਰ ਕੁਆਲਿਟੀ 'ਚ ਬੜੀ ਚੰਗੀ ਕੁਆਲਿਟੀ ਹੈ ਬਾਈ ਜੀ। ਤੇ ਥਣ ਪੂਰਾ ਲੰਬਾ ਹੈ ਤੇ ਪਿੱਠ ਪੁੜੇ ਤੋਂ ਚੰਗੀ ਬਾਈ ਝੋਟੀ ਜੀ। ਇਹਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਬਾਈਆਂ ਕੋਲੋਂ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਚਾਰ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਇਹਦੇ ਬਾਰੇ ਪੁੱਛਦੇ ਬਾਈਆਂ ਕੋਲੋਂ ਹੀ। ਬਾਈ ਜੀ, ਜਿਹੜੀ ਉਹ ਝੋਟੀ ਉਹ ਵੀ ਫਲੂਣੇ ਹੈ ਨਾ ਜੀ?
ਹਾਂ, ਪਲੂਣੇ ਉਹ ਵੀ ਦੋ ਦੰਦ ਹੈ ਜੀ।
ਉਹ ਦੋ ਦੋ ਹੁੰਦਾ ਜੀ। ਠੀਕ ਹੈ ਬਾਈ। ਉੱਥੇ ਦੁੱਧ ਕਿੰਨਾ ਕੁ ਵੀਰ?
ਹਾਂ, ਉਧਰ 10 ਕਿਲੋ ਦੁੱਧ ਹੋਊਗਾ, ਮਗਰ ਵੀ ਕੱਟੀ ਹੈ, 5-6 ਦਿਨਾਂ ਦੀ ਸੂਈ ਹੈ ਜੀ।
ਅੱਛਾ, ਮਗਰ ਉਹਦੇ ਵੀ ਕੱਟੀ ਹੈ। ਠੀਕ ਹੈ, ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਉਹਦਾ?
ਉਹ ਵੀ ਤੇ ਇੱਕ ਵੀਹ ਦੇ ਦਿਆਂਗੇ ਆਪਾਂ।
ਅੱਛਾ, ਇੱਕ ਵੀਹ ਦੀ ਸਿਰਫ।
ਹਾਂ,
ਠੀਕ ਹੈ ਜੀ। ਉਹਦਾ ਧਾਰ ਧੁਰ ਪੋਲੀ ਬਾਈ ਜੀ?
ਮੈਂ ਨਾ ਧਾਰ ਤਾਂ ਕੋਈ ਗਰੰਟੀ ਸਾਰੀ ਦੇ ਦਿਆਂਗੇ।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਅਗਲੀ ਝੋਟੀ, ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਮਗਰ ਇਹਦੇ ਹੈਗਾ ਬਾਈ ਜੀ ਬੱਚਾ ਮੇਲ ਕਾਫ ਤੇ ਸਿੰਗਾਂ ਦੀ ਬਾਈ ਜੀ ਖੁੰਡੀ ਪੂਰੀ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਸਾਫ ਸੁਥਰੀ ਹੈ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਥਣ ਲੰਬਾ ਬਾਈ ਜੀ, ਨਿਖੜਵੇਂ ਥਣ ਨੇ। ਤੇ ਪਿੱਛੇ ਤੁਸੀਂ ਅਟਰ ਕੁਆਲਿਟੀ ਚੈੱਕ ਕਰੋ ਬਾਈ, ਕੱਦ ਕਾਠ ਬਹੁਤ ਆ ਝੋਟੀ ਦਾ ਤੇ ਲੰਬਾ ਥਣ ਹੈ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਸਾਫ ਸੁਥਰੀ ਹੈ। ਤੇ ਪਿੱਛੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਸਿੰਗਾਂ ਦੀ ਬਾਈ ਜੀ ਖੁੰਡੀ ਹੈ। ਤੇ ਬਾਈ ਕੋਲਾਂ ਦੀ ਜਾਣਕਾਰੀ। ਤੇ ਬਾਈ ਜਿਹੜੀ ਅਗਲੀ ਝੋਟੀ ਇਹ?
ਇਹ ਵੀ ਪਹਿਲੇ ਸੂਏ ਹੈ ਜੀ।
ਅੱਛਾ, ਇਹ ਵੀ ਫਲੂਣੇ ਆ ਬਾਈ। ਠੀਕ ਹੈ।
ਹਾਂ, ਚਾਰ ਦੰਦ ਹੈ ਜੀ।
ਇਹ ਥੱਲੇ ਦੁੱਧ ਕਿੰਨਾ ਬਾਈ ਜੀ?
ਇਧਰਲੇ 12 ਕਿਲੋ ਹੋਊਗਾ ਜੀ, 6-7 ਦਿਨਾਂ 'ਚ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰ ਇਹਦਾ ਆਪਾਂ?
ਮੁੱਲ ਬਸ ਆਪਾਂ ਕਰਨਾ ਨਹੀਂਗਾ, 1.35 ਦੇ ਦੇਣੀ ਹੈ।
ਅੱਛਾ, ਦੇ ਲੈਣ ਲੱਗਾ ਬਸ ਪੂਰਾ। ਠੀਕ ਹੈ ਬਾਈ ਜੀ।
ਹਾਂ, ਮੁੱਲ ਨਹੀਂ।
ਤੇ ਬਾਈਆਂ ਨੇ ਬਾਈ 1.35 ਦੀ ਕਹਿੰਦੇ ਦੇ ਦਾਂਗੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਅਗਲੀ ਬਾਈ ਮੱਝ, ਤੇ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਚੈੱਕ ਕਰੋ ਤੁਸੀਂ ਬਾਈ ਜੀ, ਪਿੱਠ ਪੁੜੇ ਤੋਂ ਤੁਹਾਡੇ ਸਾਹਮਣੇ ਹੀ ਹੈ। ਠੀਕ ਹੈ ਬਾਈ ਜੀ। ਤੇ ਬਾਈਆਂ ਕੋਲ ਜਿੰਨੀਆਂ ਵੀ ਝੋਟੀਆਂ ਸੀਗੀਆਂ ਸਾਰੀਆਂ ਟੌਪ ਕੁਆਲਿਟੀ ਦੀਆਂ ਸੀਗੀਆਂ ਤੇ ਚੰਗਾ ਪਸ਼ੂ ਸੀਗਾ ਬਾਈ ਕੋਲ ਸਾਰੇ। ਤੇ ਬਾਕੀ ਆਪਾਂ ਨੰਬਰ ਬਾਈਆਂ ਦਾ ਸ਼ੇਅਰ ਕਰਾਂਗੇ, ਜੇ ਕੋਈ ਲੈਣ ਦਾ ਚਾਹਵਾਨ ਹੈ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਪਸ਼ੂ ਸਾਰੇ ਚੰਗੇ ਨੇ ਬਾਈਆਂ ਕੋਲੇ। ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ? ਮੋਬਾਈਲ ਨੰਬਰ ਜੀ
98144 30735 ਜੀ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98144 30735।
ਨਾਮ ਕੀ ਵੀਰੇ ਆਪਣਾ ਜੀ?
ਨਾਮ ਜੱਜ ਗੱਖੜ, ਗੁਰੂ ਹਰਸਹਾਏ ਮੰਡੀ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਬਾਈ ਜੀ। ਪਿੰਡ ਜੀ? ਠੀਕ ਹੈ ਬਾਈ ਜੀ। ਘਰੇ ਪਸ਼ੂ ਹੁੰਦੇ ਮਤਲਬ ਵੀ ਫੋਨ ਕਰਕੇ ਆ ਸਕਦਾ ਮਤਲਬ ਬੰਦਾ ਤੁਹਾਡੇ ਕੋਲ?
ਘਰੇ ਵੀ ਬੱਚੀ ਪਸ਼ੂ ਹੁੰਦੇ ਵਿਕਰੀ ਵਾਲੇ। ਹਾਂ, ਜਦ ਮਰਜ਼ੀ ਗਰੰਟੀ ਨਾਲ ਦੇ ਦਾਂਗੇ।
ਠੀਕ ਹੈ ਬਾਈ ਜੀ,
ਰਹਿਣ ਬਹਿਣ ਨੂੰ ਜਗ੍ਹਾ ਸਾਰੀ ਵਧੀਆ ਹੈ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਬਾਈਆਂ ਕੋਲੇ ਸਾਰੇ ਪਸ਼ੂ ਟੌਪ ਕੁਆਲਿਟੀ ਦੇ ਨੇ ਤੇ ਸ਼ਾਨਦਾਰ ਕੁਆਲਿਟੀ ਬਾਈ ਜੀ। ਤੇ ਰੇਟ ਬਾਈਆਂ ਦਾ ਜਾਇਜ਼ ਹੈ। ਬਾਕੀ ਆਪਾਂ ਨੰਬਰ ਪਾਤਾ ਬਾਈਆਂ ਦਾ ਵੀਡੀਓ ਵਿੱਚ, ਜੇ ਕੋਈ ਲੈਣਾ ਚਾਹੁੰਦਾ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਤੇ ਬਾਕੀ ਜਿਹੜੇ ਵੀਰ ਦੇਖ ਰਹੇ ਨੇ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਮੇਰੇ ਵੀਰ ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਇੱਕ ਜੀ। ਤੇ ਬਾਕੀ ਵੀ ਪਸ਼ੂ ਚੰਗੇ ਆਏ ਹੋਏ ਨੇ ਮੰਡੀ 'ਚ ਅੱਜ ਤੇ ਸ਼ਾਨਦਾਰ ਪਰਮ ਬਾਈ ਕੋਲੇ। ਤੇ ਬਾਈ ਕੋਲੇ ਬਾਈ ਸ਼ਾਨਦਾਰ ਪਸ਼ੂ ਹੁੰਦੇ ਜ਼ਿਆਦਾਤਰ ਤੇ ਟੌਪ ਕੁਆਲਿਟੀ ਦੀਆਂ ਝੋਟੀਆਂ ਨੇ ਬਾਈਆਂ ਕੋਲੇ ਅੱਜ। ਤੇ ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਸ਼ਾਨਦਾਰ ਤੇ ਨਿਖੜਵੇਂ ਥਣ ਨੇ ਬਾਈ ਜੀ, ਪੂਰੇ ਲੰਬੇ। ਤੇ ਬਾਈ ਕੋਲ ਲਵਾਂਗੇ ਜਾਣਕਾਰੀ ਪੂਰੀ। ਤੇ ਚੈੱਕ ਕਰੋ ਪਹਿਲੇ, ਸਭ ਤੋਂ ਪਹਿਲਾਂ ਤਾਂ ਬਾਈ ਜੀ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਥਣ ਪੂਰੇ ਨਿਖੜਵੇਂ ਨੇ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਤੇ ਆਪਾਂ ਅੱਗੇ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਬਾਈ ਬਾਲਾ ਸਮਾਨ ਨਹੀਂ ਮੈਂ ਇਹਦੇ ਪਾਉਣਾ, ਬਹੁਤ ਸਾਫ ਆ, ਦੇਖ ਲਿਆ।
ਇਹਨਾਂ ਉਹ ਨਾ ਕੈਮਰੇ ਖੜਾ ਹੱਥ ਨਾਲ ਰੱਖੇ ਕਰੋ।
ਕੱਲੀ ਮੂਰੀ ਹੈ।
ਪਰਮ ਬਾਈ, ਕੀ ਹਾਲ ਹੈ?
ਠੀਕ ਹੈ ਵੀਰੇ।
ਠੀਕ ਹੈ ਬਾਈ। ਹੋਰ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ?
ਕੱਲੀ ਹੈ ਵੀਰੇ ਇਹ ਤਾਂ।
ਇੱਕੇ ਲੈ ਗਏ ਆਹੀ?
ਹਾਂ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਕਿਹੜੇ ਸੂਏ ਸੂਈ ਹੈ ਇਹ?
ਫਲੂਣ ਆ, ਚੌਕੀ ਆ, ਮੂੰਹੋਂ ਚੌਥੇ ਸੂਈ ਆ ਵੀਰੇ, ਬੋਲਿਓ ਸਾਫ ਆ।
ਅੱਛਾ, ਠੀਕ ਹੈ।
ਹੈ ਚਾਰ ਦੰਦ 10 ਕਿਲੋ ਹੋ ਜੀ।
ਕਿੰਨਾ ਬੋਲਾ ਬਾਈ ਇਹ ਥੱਲੇ? ਅੱਛਾ, 10 ਕਿਲੋ, ਠੀਕ ਹੈ ਬਾਈ ਜੀ। ਤੇ ਦੰਦਾਂ ਦੀ ਇਹ ਸਿਰ ਬਾਈ ਚੌਗੀ ਹੈ ਤੇ ਜਮਾ ਸ਼ਾਨਦਾਰ ਕੁਆਲਿਟੀ ਹੈ। ਤੇ ਬਾਈ ਹਰਿਆਣੇ ਤੋਂ ਹੀ ਆਈ ਵੀ ਹੈ ਨਾ ਪਰਮ ਬਾਈ?
ਹਾਂ ਜੀ, ਹਰਿਆਣੇ ਦੀ ਲੈ, ਠੰਡੀ ਮਿੱਠੀ ਦੇਖੋ ਬਾਈ।
ਠੀਕ ਹੈ ਬਾਈ ਜੀ, ਠੀਕ ਹੈ। ਤੇ ਦੁੱਧ ਕਿੰਨਾ ਕਹਿੰਦੇ ਬਾਈ ਥੱਲੇ ਦੇ?
ਦੁੱਧ 10 ਕਿਲੋ ਬੋਲਾ ਜੀ।
ਠੀਕ ਹੈ। ਤੇ ਕਿੰਨਾ ਕਰ ਜੂ ਹਜੇ ਆਰਾਮ ਨਾਲ ਇਹ?
ਦੁੱਧ 13 ਕਿਲੋ ਦੀ ਗਾਰੰਟੀ ਦੇ ਚੋਣ ਚੋਣ ਬੜਾ ਚੰਗਾ ਜੀ।
ਠੀਕ ਹੈ ਬਾਈ ਜੀ। ਧਾਰ ਧੂਰ ਪੋਲੀ ਜਮਾ ਤੇ?
ਐਨ ਓਕੇ।
ਠੀਕ ਹੈ। ਤੇ ਬਾਈ ਕਿੰਨਾ ਕੁ ਮੁੱਲ ਰੱਖਿਆ ਲੰਮ ਸਮ ਇਹ?
ਮੁੱਲ ਨਹੀਂ ਕਰਨਾ ਵੀਰੇ, 1,52,000 ਦੀ ਦੇ ਦਾਂਗੇ।
ਲੰਮ ਸਮ ਦੱਸ ਦਿਓ ਵੀਰ। ਅੱਛਾ, 1,52,000 ਦੀ, ਠੀਕ ਹੈ ਬਾਈ ਜੀ। ਤੇ ਉੱਦਾਂ ਪੂਰੀ ਗਰੰਟੀ ਹੈ ਬਾਈ?
ਐਨ ਕੋਈ ਫੋਨ ਲਾ ਲਵੇ, ਕੋਈ ਆਨਲਾਈਨ ਮੰਗਾ ਲਵੇ, ਚਵਾਈ ਦੀ, ਧਾਰ ਦੀ, ਪਿੱਛੇ ਦੀ, ਸਾਰੇ ਕਾਸੇ ਦੀ ਗਾਰੰਟੀ ਆ।
ਠੀਕ ਹੈ ਬਾਈ ਜੀ।
ਹਾਂ ਜੀ।
ਤੇ ਬਾਈ ਬਾਕੀ ਬਾਈਆਂ ਮਾੜੀ ਮੱਝ ਝੋਟੀ ਰੱਖਦੇ ਹੀ ਨਹੀਂ ਹੈ, ਪਹਿਲਾਂ ਮੈਂ ਵੀਡੀਓ ਪਾਉਂਦੇ ਬਾਈਆਂ ਦੀ। ਤੇ ਚੰਗਾ ਪਸ਼ੂ ਬਾਈ ਜੀ, ਥਣ ਥੁਣ ਬਾਈ ਚੰਗਾ ਝੋਟੀ ਦਾ ਤੇ ਪੂਰੀ ਸਾਫ ਸੁਥਰੀ ਅਟਰ ਕੁਆਲਿਟੀ।
ਸਾਫ ਸੁਥਰੀ ਦੇਖ ਲੈ ਕਿੰਨੀ ਆ।
ਇੱਕ ਵਾਰ ਤੁਹਾਨੂੰ ਦੁਬਾਰੇ ਵੀ ਦਿਖਾ ਦਿੰਦੇ ਆ। ਤੇ ਜਿਸ ਹਿਸਾਬ ਨਾਲ ਬਾਈ ਰੇਟ ਜਾਇਜ਼ ਹੁੰਦਾ ਬਾਈਆਂ ਦਾ, ਕਿਉਂਕਿ ਜਿੰਨਾ ਕੁ ਮਿੱਠਾ ਪਾਈ ਜਾਣਾ ਆਪਣਾ ਉਨਾ ਕੁ ਹੋਈ ਜਾਣਾ। ਦੁੱਧ ਵਾਲਾ ਪਸ਼ੂ ਬਾਈ ਜੀ ਤੇ ਬਹੁਤ ਹੀ ਜਾਇਜ਼ ਕੁਆਲਿਟੀ ਬਾਈ ਜੀ, ਪੂਰੀ ਟੌਪ ਕੁਆਲਿਟੀ ਦੀ ਹੈ।
ਕੁਆਲਿਟੀ ਦੇਖ ਲੈ ਕੱਟੀ ਦੀ ਚੱਲ।
ਤੇ ਬਾਕੀ ਸਿੰਗ ਸੁੰਗਾ ਪੱਖੋਂ ਬਾਈ ਜੀ ਪੂਰਾ ਸ਼ਾਨਦਾਰ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਪੂਰੀ ਨਿਖੜਵੇਂ ਥਣ ਨੇ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ। ਤੇ ਬਾਕੀ ਬਾਈ ਸਿੰਗਾਂ ਦੀ ਪੂਰੀ ਖੁੰਡੀ ਹੈ ਤੇ ਪਿੱਠ ਪੁੱਠੇ ਤੋਂ ਚੰਗੀ ਹੈ ਬਾਈ ਜੀ। ਪਰਮ ਬਾਈ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣੇ?
99150 72685 ਜੀ।
ਠੀਕ ਹੈ ਬਾਈ। ਪਿੰਡ ਕਿਹੜਾ ਪੈ ਜਾਂਦਾ ਵੀਰ?
ਪਿੰਡ ਟੋਡਰਪੁਰ ਜੀ, ਜ਼ਿਲ੍ਹਾ ਲੁਧਿਆਣਾ, ਸਮਰਾਲੇ ਦੇ ਅਰ ਖਮਾਣੋ ਦੇ ਵਿਚਾਲੇ ਪਿੰਡ ਆ ਯਾਰ।
ਹਾਂਜੀ ਹਾਂਜੀ। ਘਰੇ ਪਸ਼ੂ ਹੁੰਦੇ ਆ ਫਿਰ ਤਾਂ ਆਪਣੇ, ਮਤਲਬ ਫੋਨ ਕਰਕੇ ਆ ਸਕਦਾ ਬੰਦਾ।
ਹਰ ਵਕਤ ਹੁੰਦੇ ਨੇ ਵੀਰੇ, ਜਦ ਮਰਜ਼ੀ ਆ ਜਾਏ ਵੀਰੇ, ਕੋਈ ਚੱਕਰ।
ਠੀਕ ਹੈ ਬਾਈ ਜੀ। ਵਾਧੂ ਮਾਤਰਾ 'ਚ ਪਸ਼ੂ ਆਏ ਹੋਏ ਨੇ, ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਮੰਡੀ ਆ ਸਕਦਾ ਜੀ। ਤੇ ਬਾਕੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਤੇ ਪਿੱਠ ਪੁੱਠੇ ਚੈੱਕ ਕਰੋ ਮੇਰਾ ਵੀਰ, ਬਹੁਤ ਸ਼ਾਨਦਾਰ ਕੁਆਲਿਟੀ ਹੈ ਜੀ। ਤੇ ਪੂਰੇ ਨਿਖੜਵੇਂ ਥਣ ਨੇ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਤੇ ਅਟਰ ਕੁਆਲਿਟੀ ਸਾਫ ਸੁਥਰੀ ਹੈ। ਤੇ ਬਾਕੀ ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਤੇ ਚੈੱਕ ਕਰ ਸਕਦੇ ਤੁਸੀਂ ਜੀ, ਸਿੰਗਾ ਸੁੰਗਾ ਪੱਖੋਂ ਦੇਖੋ ਖੁੰਡੀ ਹੈ ਪੂਰੀ ਜੀ। ਤੇ ਬਾਕੀ ਥਣ ਲੰਬਾ ਬਾਈ ਜੀ। ਤੇ ਬਾਈ ਕੋਲ ਪੂਰੀ ਜਾਣਕਾਰੀ ਲੈਂਦੇ ਆਪਾਂ ਜੀ। ਠੀਕ ਹੈ ਬਾਈ।
ਬਾਈ, ਕਿਹੜੇ ਸੂਏ ਸੂਣਾ ਇਹਨੇ? ਸੂਈ ਵੀ ਇਹ?
ਦੂਜੀ।
ਅੱਛਾ, ਮਗਰ ਕੀ ਇਸਕੇ?
ਥੱਲੇ ਕੱਟੀ।
ਠੀਕ ਹੈ। ਕਿੰਨਾ ਦੁੱਧ ਹੈ ਬਾਈ ਨੀਚੇ ਦੇ?
ये अब 13-14 लीटर दूध मौके तैयार है।
ਠੀਕ ਹੈ ਬਾਈ ਜੀ। ਉਦਾਂ ਸੀਲ ਹੈ ਪੂਰੀ? ਧਾਰ ਧੁਰ ਕਿਵੇਂ ਇਹਦੀ? ਧਾਰ ਕਿਵੇਂ ਹੈ?
ਚੰਗੀ।
ਠੀਕ ਹੈ। ਤੇ ਕਿੰਨਾ ਮੁੱਲ ਰੱਖਿਆ ਬਾਈ ਆਪਾਂ ਇਹਦਾ?
ये 1.65।
ਅੱਛਾ ਜੀ, ਕਿੰਨੇ ਤੱਕ ਦੇ ਦੋਗੇ ਲਾਸਟ?
लास्ट 1.25 की।
1.25 ਕੀ, ਠੀਕ ਹੈ ਬਾਈ। ਉਦਾਂ ਪੂਰੀ ਸੀਲ ਹੈ। ਠੀਕ ਹੈ ਬਾਈ ਜੀ। ਤੇ ਰੇਟ ਬਾਈਆਂ ਦਾ ਆਪਾਂ ਤੁਹਾਡੇ ਨਾਲ ਕਰਤਾ ਸ਼ੇਅਰ ਜੀ। ਬਾਕੀ ਝੋਟੀ ਚੰਗੀ ਹੈ ਜੀ, ਦੁੱਧ ਵਾਲੀ ਹੈ। ਤੇ ਕਿਹੜੇ ਏਰੀਏ ਚੋਂ ਆਈ ਬਾਈ ਇਹ? ਕਿਹੜੇ ਏਰੀਏ ਚੋਂ ਹੈ?
रोहतक, रोहतक।
रोहतक, ठीक है। और भी है भाई?
और भी है कोई।
कितनी और?
और तो चार और नौ।
ठीक है भाई जी। बोल सकते भाई?
मोबाइल नंबर 80599।
हाँ जी।
69345।
ठीक है भाई जी। इससे अलावा कौन कौन सी मंडी लगाते हो?
मैं तो इसी में आता हूँ।
अच्छा, इसी में, ठीक है। कौन सा इलाका भाई?
रोहतक।
ठीक है भाई जी। ते नाम क्या अपना?
राहुल।
ठीक है। घरे पशु होते हैं, घर पे पशु होते हैं, फोन करके आ सकते हैं?
घर पर बहुत वो बेशक आओ फोन करके, किसी टाइम पे भी आओ।
ਠੀਕ ਹੈ ਬਾਈ ਜੀ, ਧੰਨਵਾਦ। ਠੀਕ ਹੈ ਬਾਈ ਜੀ। ਤੇ ਰੇਟ ਬਾਈਆਂ ਦਾ ਠੀਕ ਸੀਗਾ। ਤੇ ਬਾਕੀ ਬਾਈ ਕਹਿੰਦਾ, ਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਵੀ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ ਵੀਡੀਓ ਨੂੰ ਆਪਣੀ ਨੂੰ WhatsApp ਗਰੁੱਪਾਂ ਵਿੱਚ ਜੀ। ਤੇ ਬਾਕੀ ਆਪਾਂ ਬਾਈ ਜਲਦ ਇਸ ਤੋਂ ਬਾਅਦ ਜਲਦ ਆਪਾਂ Facebook ਤੇ ਵੀ ਚੈਨਲ ਲੈ ਕੇ ਆਵਾਂਗੇ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਬਾਈ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਆਪਾਂ ਹਰ ਇੱਕ ਕਮੀ ਦੂਰ ਕਰਾਂਗੇ ਤੇ ਤੁਹਾਡੇ ਤੱਕ ਵੀਡੀਓ ਲੈ ਕੇ ਆਉਂਦੇ ਰਹਾਂਗੇ। ਬਾਕੀ ਸਾਰੇ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ ਨੂੰ ਫੋਲੋ ਕਰਦੇ ਨੇ ਜੀ।